ਐਸਟੀਐਫ Ludhiana ਰੇਂਜ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਕਾਰਵਾਈ ਦੌਰਾਨ ਦੋ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਦੋ ਕਿਲੋ ਦੋ ਸੌ ਗ੍ਰਾਮ HEROIN ਬਰਾਮਦ ਕੀਤੀ ਹੈ। ਬਰਾਮਦ ਕੀਤੀ ਗਈ HEROIN ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੀਬ ਬਾਰਾਂ ਕਰੋੜ ਵੀਹ ਲੱਖ ਰੁਪਏ ਦੇ ਨੇੜੇ ਦੱਸੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਐਸਟੀਐਫ ਇੰਚਾਰਜ ਹਰਬੰਸ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਨਾਕੇਬੰਦੀ ਦੌਰਾਨ ਲੋਧੀ ਕਲੱਬ ਨਜ਼ਦੀਕ ਬੀਆਰਐਸ ਨਗਰ ਦੇ ਰਹਿਣ ਵਾਲੇ ਪਿਓ ਪੁੱਤ, ਜਿਨ੍ਹਾਂ ਦੇ ਵਿੱਚ ਸਤੀਸ਼ ਕੁਮਾਰ ਉਰਫ ਸੱਤੀ ਅਤੇ ਉਸ ਦਾ ਪੁੱਤਰ ਸੂਰਜ ਨੂੰ ਕਾਬੂ ਕਰਕੇ ਜਦੋਂ ਉਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਤਾਂ ਉਹਨਾਂ ਦੇ ਕਬਜ਼ੇ ਚੋਂ ਇੱਕ ਕਿਲੋ ਸੱਤ ਸੌ ਗ੍ਰਾਮ HEROIN ਬਰਾਮਦ ਕੀਤੀ ਗਈ। ਉੱਥੇ ਹੀ ਇੱਕ ਦੂਜੇ ਮਾਮਲੇ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਜਦੋਂ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਦੇ ਕਬਜ਼ੇ ਦੇ ਵਿੱਚੋਂ ਪੰਜ ਸੌ ਗ੍ਰਾਮ HEROIN ਬਰਾਮਦ ਹੋਈ। ਦੋਸ਼ੀ ਦੀ ਪਹਿਚਾਣ ਮੋਹਿਤ ਨਿਵਾਸੀ ਵਿਜੇ ਨਗਰ ਟਿੱਬਾ ਰੋਡ ਲੁਧਿਆਣਾ ਦੇ ਰੂਪ ਵਿੱਚ ਹੋਈ ਹੈ। ਇਹਨਾਂ ਦੋਵਾਂ ਹੀ ਮਾਮਲਿਆਂ ਦੇ ਵਿੱਚ ਕੁੱਲ ਦੋ ਕਿਲੋ ਦੋ ਸੌ ਗ੍ਰਾਮ HEROIN ਦੀ ਬਰਾਮਦਗੀ ਹੋਈ ਹੈ ਅਤੇ ਫੜੇ ਗਏ ਆਰੋਪੀ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦੇ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਲਿਪਤ ਸਨ, ਜਿਨ੍ਹਾਂ ਤੋਂ ਹੁਣ ਅੱਗੇ ਦੀ ਪੁੱਛਗਿੱਛ ਜਾਰੀ ਹੈ।
ਸਰ, ਦੋ ਕਿਲੋ ਤੋਂ ਵੱਧ HEROIN ਬਰਾਮਦ ਹੋਈ ਹੈ, ਇਹਦੇ ਬਾਰੇ ਦਿਓ ਜਾਣਕਾਰੀ, ਕੀ ਸੀ ਪੂਰਾ ਮਾਮਲਾ?
ਐਸਟੀਐਫ Ludhiana ਰੇਂਜ ਨੂੰ ਉਸ ਸਮੇਂ ਕੱਲ੍ਹ ਵੱਡੀ ਸਫਲਤਾ ਹਾਸਲ ਹੋਈ, ਜਦੋਂ ਅਸੀਂ ਦੋ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਤਿੰਨ ਵੱਖ-ਵੱਖ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਪਾਸੋਂ ਅਸੀਂ ਦੋ ਕਿਲੋ ਦੋ ਸੌ ਗ੍ਰਾਮ HEROIN, ਇੱਕ ਸਵਿਫਟ ਕਾਰ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ। ਪਹਿਲੇ ਮੁਕੱਦਮੇ ਦੇ ਵਿੱਚ ਸਾਡੀ ਪੁਲਿਸ ਪਾਰਟੀ ਨੇੜੇ ਲੋਧੀ ਕਲੱਬ ਲੁਧਿਆਣਾ ਮੌਜੂਦ ਸੀ, ਜਿੱਥੇ ਸਾਨੂੰ ਬੜੀ ਉਸ ਇਲਾਕੇ ਦੇ ਮੌਜੂਦ ਬੰਦਿਆਂ ਦੇ ਵੱਲੋਂ ਵੀ ਇਤਲਾਹ ਮਿਲ ਰਹੀ ਸੀ ਅਤੇ ਸਾਡੇ ਮੁਖਬਰ ਨੇ ਵੀ ਸਾਨੂੰ ਇਤਲਾਹ ਦਿੱਤੀ ਕਿ ਦੋ ਆਰੋਪੀ ਦੋ ਆਰੋਪੀ ਸਤੀਸ਼ ਕੁਮਾਰ ਸੱਤੀ ਅਤੇ ਉਸ ਦਾ ਲੜਕਾ ਸੂਰਜ, ਜਿਹੜਾ ਜੇ ਬਲਾਕ ਬੀਆਰਐਸ ਨਗਰ ਰਹਿੰਦੇ ਨੇ ਅਤੇ ਵੱਡੀ ਪੱਧਰ ਦੇ ਵਿੱਚ HEROIN ਵੇਚਣ ਦਾ ਕੰਮ ਕਰਦੇ ਨੇ ਅਤੇ ਇਹਨਾਂ ਦੇ ਅਤੇ ਇਹਨਾਂ ਦੇ ਪਰਿਵਾਰ ਦੇ ਬਰਖਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਐਕਟ ਅਤੇ ਹੋਰ ਸੰਗੀਨ ਜੁਰਮਾਂ ਦੇ ਮੁਕੱਦਮੇ ਦਰਜ ਨੇ, ਜਿਨ੍ਹਾਂ ਨੇ ਆਪਣੇ ਘਰ ਦੇ ਬਾਹਰੋਂ ਇੱਕ ਸਵਿਫਟ ਗੱਡੀ ਦੇ ਵਿੱਚ ਬੈਠ ਕੇ ਲੁਧਿਆਣਾ ਸ਼ਹਿਰ ਵਿੱਚ HEROIN ਦੀ ਸਪਲਾਈ ਕਰਨ ਦੇ ਲਈ ਜਾਣਾ। ਜਦੋਂ ਸਾਡੇ ਕੋਲ ਇਹ ਪੱਕੀ ਅਤੇ ਭਰੋਸੇਯੋਗ ਸੂਚਨਾ ਮਿਲੀ ਸੀਗੀ, ਇਹਦੇ ਸੰਬੰਧੀ ਅਸੀਂ ਸੀਨੀਅਰ ਅਫਸਰਾਂ ਜੀ ਦੇ ਨੋਟਿਸ ਵਿੱਚ ਲਿਆਂਦਾ, ਉਹਨਾਂ ਨੂੰ ਰਿਪੋਰਟ ਭੇਜੀ ਅਤੇ ਮੁਕੱਦਮਾ ਦਰਜ ਕਰਾਇਆ। ਜਾ ਕੇ ਅਸੀਂ ਬੜੀ ਸੁਚੱਜੇ ਢੰਗ ਨਾਲ ਉੱਥੇ ਨਿਗਰਾਨੀ ਕੀਤੀ। ਜਦੋਂ ਦੋਵੇਂ ਆਰੋਪੀ ਪਿਓ ਪੁੱਤ ਇਹ ਇੱਕ ਗੱਡੀ ਦੇ ਵਿੱਚ ਬੈਠ ਕੇ HEROIN ਸਮੇਤ ਜਾਣ ਲੱਗੇ, ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਸਮੇਤ ਸਵਿਫਟ ਕਾਰ ਦੇ ਕਾਬੂ ਕੀਤਾ ਅਤੇ ਜਦੋਂ ਮਾਨਯੋਗ ਐਸਪੀ ਸਾਹਿਬ ਜੀ ਦੀ ਨਿਗਰਾਨੀ ਦੇ ਵਿੱਚ ਇਹਨਾਂ ਦੀ ਕਾਰ ਅਤੇ ਇਹਨਾਂ ਦੀ ਤਲਾਸ਼ੀ ਲਈ, ਤਾਂ ਸਾਨੂੰ ਬੜੀ ਭਾਰੀ ਮਾਤਰਾ ਦੇ ਵਿੱਚ ਇੱਕ ਕਿਲੋ ਸੱਤ ਸੌ ਗ੍ਰਾਮ HEROIN ਬਰਾਮਦ ਹੋਈ ਅਤੇ ਇਹਨਾਂ ਨੂੰ ਉਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ। ਦੂਸਰੇ ਮੁਕੱਦਮੇ ਦੇ ਵਿੱਚ ਅਸੀਂ ਸਾਡੀ ਪੁਲਿਸ ਪਾਰਟੀ ਨੇ ਟਿੱਬਾ ਰੋਡ ਵਿਜੇ ਨਗਰ ਦੇ ਰਹਿਣ ਵਾਲੇ ਇੱਕ ਆਰੋਪੀ ਮੋਹਿਤ ਕੁਮਾਰ ਨੂੰ ਕਾਬੂ ਕਰਕੇ ਇਹਦੇ ਜਦੋਂ ਡੀਐਸਪੀ ਸਾਹਿਬ ਜੀ ਦੀ ਹਾਜ਼ਰੀ ਵਿੱਚ ਤਲਾਸ਼ੀ ਕੀਤੀ, ਤਾਂ ਇਹਦੇ ਪਾਸੋਂ ਵੀ ਸਾਨੂੰ ਅੱਧਾ ਕਿਲੋ HEROIN ਬਰਾਮਦ ਹੋਈ। ਅਸੀਂ ਦੋਵੇਂ ਆਰੋਪੀਆਂ ਨੂੰ, ਤਿੰਨੇ ਆਰੋਪੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਦੋ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ, ਜਿਨ੍ਹਾਂ ਨੂੰ ਹੋਰ ਲੰਮੀ ਪੁੱਛਗਿੱਛ ਕਰ ਰਹੇ ਹਾਂ ਅਤੇ ਇਹ ਪਤਾ ਲਗਾਵਾਂਗੇ ਕਿ ਇਹਨਾਂ ਦੇ ਕਿਹੜੇ-ਕਿਹੜੇ ਗਾਹਕ ਹਨ ਅਤੇ ਇਹ ਕਿੱਥੋਂ-ਕਿੱਥੋਂ HEROIN ਲਿਆਉਂਦੇ ਨੇ ਤੇ ਇਸ ਗੋਰ ਗੈਰ ਕਾਨੂੰਨੀ ਗੋਰਖ ਧੰਦੇ ਦੇ ਵਿੱਚ ਇਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਵਿਅਕਤੀ ਸ਼ਾਮਲ ਹਨ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.